70% ਲੋਕਾਂ ਦੇ ਪਿੱਤੇ, ਮੈਂ ਤੇ ਜ਼ਿਲ੍ਹੇ ਦੇ ਡੀਸੀ ਸਾਹਿਬ ਨੂੰ ਸਪੈਸ਼ਲੀ ਤੁਹਾਡੇ ਜਰੀਏ ਕਹਿਣਾ ਚਾਹੁੰਦਾ, ਸਵੇਰੇ ਡੀਸੀ ਸਾਹਿਬ ਆ ਜਾਣ, ਅਸੀਂ ਕੋਲੋਂ ਰਿਪੋਰਟਾਂ ਕਰਾ ਕੇ ਦੇ ਦਿੰਦੇ ਜੇ ਸਰਕਾਰ ਕੋਲ ਪੈਸੇ ਨਹੀਂ ਹੈਗੇ। 70% ਲੋਕਾਂ ਦੇ ਪਿੱਤੇ ਮੇਰੇ ਹਮੀਰੇ ਪਿੰਡ ਦੇ ਨਿਕਲੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਮੈਂ ਵੀ ਆ। ਜੇ ਹਮੀਰੇ ਦੇ ਲੋਕ ਇੱਥੇ ਖੜੇ ਆ ਨਾ, ਉਹ ਲੱਗ ਗਿਆ ਇੱਥੇ ਤੇ ਤੁਹਾਡੇ ਘਰ ਵਿਕਣੇ ਦੂਰ ਦੀ ਗੱਲ, ਕੈਂਸਰ ਤੇ ਅੱਜ ਸਾਡੇ ਪਿੰਡ 'ਚ ਆ। ਇੱਕ ਮਹੀਨਾ ਪਹਿਲਾਂ ਮੁੰਡਾ ਕੈਂਸਰ ਨਾਲ ਮਰਿਆ, ਦੂਜੇ ਦੀ ਚੰਡੀਗੜ੍ਹ।
ਜੀ, ਅਸੀਂ ਉੱਥੋਂ ਤੁਹਾਨੂੰ ਵਿਖਾ ਕੇ ਆਏ ਆ, ਰਾਹ 'ਚ ਫਾਟਕ ਬੰਦ ਸੀ। ਆ ਪੂਰਾ ਵੇਖ ਲਓ, ਆਸੇ-ਪਾਸੇ ਰੈਜ਼ੀਡੈਂਸ਼ੀਅਲ ਏਰੀਆ। ਘੁਮਾ ਦੇ ਬੇਟਾ, ਵਿਖਾ ਦੇ ਸਾਰਿਆਂ ਨੂੰ, ਸਾਰੇ ਪਾਸੇ ਘੁਮਾ ਦੇ। ਇੱਥੇ ਆ ਕੇ ਆ ਮੋਟਰ ਦਾ ਪਾਣੀ ਵਿਖਾਉਣਾ ਹੈ ਤੁਹਾਨੂੰ। ਆਓ ਜਰਾ ਤੁਸੀਂ ਵਿਖਾਓ ਪਹਿਲਾਂ ਮੋਟਰ। ਇਹਦੇ ਤੇ ਵਿਖਾ ਬੇਟਾ, ਉਧਰ ਪਾਣੀ ਵਿਖਾ ਜਾ ਕੇ, ਵਿਖਾ ਦੇ ਜਾ ਕੇ ਜਰਾ। ਚੱਲ ਰਿਹਾ, ਦੇਖ ਲਈ ਪਹਿਲਾਂ ਇੱਕ ਵਾਰ। ਚੱਲ ਰਿਹਾ ਜੀ, ਆ ਰਿਹਾ। ਇੱਧਰ ਰੱਖ, ਇੱਧਰ।
ਹਾਂਜੀ।
ਇੱਧਰ ਵਿਖਾ ਜਰਾ।
ਆ ਰਿਹਾ, ਆ ਰਿਹਾ।
ਪਾਣੀ ਦੇ ਕੋਲ ਲਾਗੇ ਕਰਕੇ ਦਿਖਾ ਦੇ।
ਪਾਣੀ ਵਿਖਾ ਵੀ। ਬੇਫਿਕਰ ਰਹਿ, ਜਮਾਂ ਨਹੀਂ ਰੱਖਦਾ ਮੈਂ। ਆ ਨਜ਼ਰ ਆ ਰਿਹਾ ਹੈ? ਬੱਲੇ ਬੱਲੇ, ਦਿਸ ਰਿਹਾ ਹੈ ਲਾਲ ਪਾਣੀ?
ਹਾਂਜੀ।
ਓਕੇ। ਐਂ ਕਰਿਓ ਜੇ, ਹੁਣ ਮੋਟਰ ਬੰਦ ਕਰਿਓ ਜੇ ਜ਼ਰਾ। ਮੋਟਰ ਵਿਖਾ ਦੇ ਪਹਿਲਾਂ ਜਿਹੜਾ, ਇੱਧਰ ਧਿਆਨ ਰੱਖ ਤੂੰ ਕੈਮਰੇ ਦਾ ਯਾਰ। ਹੁਣ ਉਹ ਆ ਜਾ, ਆ ਵਿਖਾ ਦੇ ਇੱਧਰ ਡਿੱਗਦਾ ਪਾਣੀ। ਚੱਲ ਹੁਣ ਕਰ ਇੱਧਰ। ਇੱਥੇ ਆ ਜਾਓ, ਆ ਜਾ ਪਿੰਦੇ। ਆ ਅਸੀਂ ਤੁਹਾਨੂੰ ਮੋਟਰ ਤੇ ਵਿਖਾਇਆ ਹੈ ਕਿ ਲਾਲ ਪਾਣੀ ਕਹਿ ਲਓ ਜਾਂ ਆ ਪੱਗ ਵਰਗਾ ਰੰਗ ਕਹਿ ਲਓ, ਇਹ ਵਿੱਚ ਹੈ ਹਮੀਰੇ ਪਿੰਡ ਦੇ, ਆ ਸਾਰਾ ਰੈਜ਼ੀਡੈਂਸ਼ੀਅਲ ਇਲਾਕਾ ਹੈ। ਅਸੀਂ ਇੱਕੋ ਗੱਲ ਪੁੱਛਦੇ ਆਂ, ਅਸੀਂ ਇੱਕ ਮਿੰਟ ਖੜੋ ਜੀ, ਅਸੀਂ ਇੱਕੋ ਗੱਲ ਪੁੱਛਦੇ ਆਂ, ਜਗਤਜੀਤ ਫੈਕਟਰੀ ਆਹੀ ਹੈ ਨਾ ਜੀ? ਇਹ ਦਿੱਲੀ ਰਹਿੰਦੇ ਨੇ, ਆ ਕੇ ਜ਼ਰਾ ਇੱਥੇ ਘਰ ਪਾਉਣਗੇ? ਜੇ ਤੁਸੀਂ ਆਹ ਪਾਣੀ ਪੀਓਗੇ ਆ ਕੇ? ਤੇ ਜੇ ਤੁਸੀਂ ਇਹ ਪਾਣੀ ਨਹੀਂ ਪੀ ਸਕਦੇ ਤਾਂ ਇਹਨਾਂ ਵਿਚਾਰਿਆਂ ਦਾ ਕੀ ਗੁਨਾਹ ਹੈ ਸਾਰਿਆਂ ਦਾ, ਜਿਨ੍ਹਾਂ ਨੂੰ ਤੁਸੀਂ ਇਸ ਰੰਗ ਦਾ, ਇਸ ਤਰ੍ਹਾਂ ਦਾ ਕੈਮੀਕਲ ਯੁਕਤ ਪਾਣੀ ਪਿਆ ਰਹੇ ਹੋ? ਔਰ ਇਹ ਕੱਲੀ ਮੋਟਰ ਇੱਕ ਵਿਖਾਈ ਹੈ ਤੁਹਾਨੂੰ, ਨੇੜੇ ਤੇੜੇ ਦੇ 10 ਤੋਂ 15 ਪਿੰਡ ਤਾਂ ਗਾਲ ਤੇ ਇਹਨਾਂ ਨੇ।
ਬਰਬਾਦ ਕਰਤੇ ਬੁਰੀ ਤਰ੍ਹਾਂ ਨਾਲ ਔਰ ਉਹ ਦੂਰ ਤੱਕ ਜਾ ਰਿਹਾ। ਔਰ ਜਿਵੇਂ ਪਹਿਲਾਂ ਅਸੀਂ ਜ਼ਿਕਰ ਕੀਤਾ ਸੀ, ਲੱਖੇ ਨੇ ਕਿਹਾ ਸੀ, ਹੈਲੋ, ਇਹ ਇੱਕ ਸੈਂਟਰ ਨਹੀਂ, ਦੋ ਸੈਂਟਰ ਨਹੀਂ, 2000 ਸੈਂਟਰ ਨੇ। ਕੱਲ੍ਹ ਅਸੀਂ ਮੁਕਤਸਰ ਸੀ, ਹੁਣ ਅਸੀਂ ਇੱਕ ਹੋਰ ਥਾਂ ਤੇ ਬਾਬਾ ਸੀਚੇਵਾਲ ਜੀ ਦੀ ਕਿਰਪਾ 'ਚ ਜਾਣਾ ਹੈ। ਇੱਕ ਆਹ ਵੇਖ ਚੁੱਕੇ ਹੋ ਤੁਸੀਂ, ਕੋਈ ਪੰਜਾਬ ਦਾ ਇਹ ਉਹ ਪਾਣੀ ਸੀ ਜਿਹਨੂੰ ਪੀ ਕੇ ਇੱਥੇ ਗਾਮਾ ਭਲਵਾਨ ਵੀ ਬਣਿਆ, ਦਾਰਾ ਸਿੰਘ ਵੀ ਬਣਿਆ, ਵੱਡੇ ਵੱਡੇ ਐਥਲੀਟ ਵੀ ਬਣੇ ਐ। ਤੇ ਅੱਜ ਇੱਥੇ ਇਹ ਪਾਣੀ ਪੀ ਕੇ ਕੈਂਸਰ ਹੋ ਰਿਹਾ, ਕੈਂਸਰ, ਕਾਲਾ ਪੀਲੀਆ। ਔਰ ਆਹ ਲਓ ਫੈਕਟਰੀ ਦੀ ਰਿਪੋਰਟ, ਮੈਂ ਕੋਲ ਆਉਣਾ, ਤੁਸੀਂ ਖੜੇ ਰਹੋ ਇੱਥੇ। ਆਹ ਰਿਪੋਰਟ ਹੈ, ਇਹ ਖਰੜ ਦੇ ਵਿੱਚ ਸਰਕਾਰੀ ਲੈਬੋਰਟਰੀ ਹੈ ਜੀ, ਸਰਕਾਰੀ ਲੈਬੋਰਟਰੀ ਜਿਹਦੇ ਰਿਪੋਰਟ ਲੀਕ ਹੋਣ ਦੇ ਚੱਕਰ 'ਚ 12 ਬੰਦੇ ਵੀ ਕੱਢਤੇ। ਇਹ ਉਹ ਰਿਪੋਰਟ ਹੈ ਜਿਹਦੇ 'ਚ ਕਿਹਾ ਗਿਆ ਸਾਰਾ ਕੁਝ ਹੀ ਖਰਾਬ, ਅਯੋਗ ਪੀਣ ਦੇ, ਨਹਾਉਣ ਦੇ, ਖੇਤੀਬਾੜੀ ਦੇ ਔਰ ਬਿਮਾਰੀਆਂ ਲਾਉਣ ਵਾਲਾ ਪਾਣੀ।
ਪਰ ਬਾਈ ਗੱਲ ਇਹ ਆ ਨਾ, ਇਹ ਹੋ ਕਿਉਂ ਗਿਆ? ਕਿਉਂ ਹੋ ਗਿਆ ਦੱਸੋ ਬਾਈ ਪਿੰਡਾਂ ਵਾਲਿਓ।
ਲੋਕ ਸੁੱਤੇ ਸੀਗੇ।
ਦੱਸੋ, ਦੱਸੋ, ਇੱਧਰ ਨੂੰ ਮੂੰਹ ਕਰਕੇ ਦੱਸੋ।
ਇਹ ਤੁਰੀਆਂ ਫਿਰਦੀਆਂ ਲਾਸ਼ਾਂ ਲੋਕ, ਮੁਰਦਾ ਲੋਕ ਨੇ।
60 ਸਾਲ ਪੁਰਾਣੀ ਫੈਕਟਰੀ ਆ। ਸਭ ਤੋਂ ਪਹਿਲਾਂ ਸਾਡੇ ਇਲਾਕੇ ਦੇ ਉਹ ਜਿਹੜੇ ਆਪਣੇ ਨਲਕੇ ਦੇ ਬੋਰ ਆ 40-50 ਫੁੱਟ ਵਾਲੇ, ਉਹਨਾਂ 'ਚ ਲਾਹਣ ਆਈ, ਲੋਕ ਸੁੱਤੇ ਰਹੇ। ਜਿਨ੍ਹਾਂ ਦਾ ਫਰਜ਼ ਬਣਦਾ ਸੀ, ਜਿਨ੍ਹਾਂ ਨੇ ਲੋਕਾਂ ਕੋਲ ਵੋਟਾਂ ਲਈਆਂ, ਚਾਹੇ ਉਹ ਪਿੰਡਾਂ ਦੀਆਂ ਪੰਚਾਇਤਾਂ ਲਾ ਲਓ, ਚਾਹੇ ਉਹ ਐਮਐਲਏ ਲਾ ਲਓ, ਜਿਨ੍ਹਾਂ ਦਾ ਫਰਜ਼ ਸੀ ਬੋਲਣ ਦਾ, ਉਹ ਸੁੱਤੇ ਰਹੇ। ਨਲਕੇ ਤੋਂ ਬਾਅਦ 'ਚ 200 ਫੁੱਟ ਬੋਰ ਖਰਾਬ ਹੋਇਆ ਤੇ ਅੱਜ 450 ਤੋਂ 500 ਫੁੱਟ ਤੱਕ ਬੋਰ ਘਰਾਂ ਦਾ ਖਰਾਬ ਹੋਣ ਤੋਂ ਬਾਅਦ ਲੋਕ ਜਿਹੜੇ ਉੱਠੇ ਆ।
ਨਹੀਂ, ਦੱਸੋ।
ਇਹਦਾ ਵਜ੍ਹਾ ਪਤਾ ਕੀ ਹੈ? ਲੱਖਾ ਕੀ ਕਹਿ ਰਿਹਾ ਹੈ, ਸਾਨੂੰ ਅਫਸੋਸ ਕਿਉਂ ਹੋ ਰਿਹਾ ਹੈ? ਤੁਹਾਨੂੰ ਦੱਸਦੇ ਹਾਂ ਅਸੀਂ। ਅਸੀਂ ਪਿੰਡ ਪਿੰਡ, ਸ਼ਹਿਰ ਸ਼ਹਿਰ ਤੁਰੇ ਫਿਰਦੇ ਹਾਂ, ਕੰਮ ਅਸੀਂ ਛੱਡੇ ਹੋਏ ਆ, ਅੱਡੀਆਂ ਤੇ ਗੱਡੀਆਂ ਘਸਾਉਂਦੇ ਫਿਰਦੇ ਹਾਂ, ਸਿਰਫ ਇਸ ਕਰਕੇ ਕਿ ਯਾਰ ਆਹ ਧੱਕਾ ਹੋ ਰਿਹਾ ਹੈ। ਸਾਰੀਆਂ ਚੀਜ਼ਾਂ ਦਾ ਆਲਟਰਨੇਟਿਵ ਹੈ। ਬਸ ਬੇਟਾ ਵਿਖਾ ਲਿਆ ਬਹੁਤ, ਆਹੀ ਰਹਿਣਾ, ਹੁਣ ਸਾਨੂੰ ਵਿਖਾ ਦੇ। ਇਹ ਧੱਕਾ ਜਿਹੜਾ ਇਹ ਜ਼ਿੰਦਗੀ ਦਾ ਹੈ, ਹਰ ਚੀਜ਼ ਦਾ ਆਲਟਰਨੇਟਿਵ ਹੈ। ਫੈਕਟਰੀ ਕੋਈ ਹੋਰ ਲੱਗ ਸਕਦੀ ਹੈ, ਸਾਰਾ ਕੁਝ ਹੋ ਸਕਦਾ ਹੈ। ਜ਼ਿੰਦਗੀ ਦਾ ਆਲਟਰਨੇਟਿਵ ਹੈ? ਪਾਣੀ ਦਾ ਆਲਟਰਨੇਟਿਵ ਹੈ? ਨਹੀਂ। ਔਰ ਇਹ ਬਰਬਾਦ ਹੋ ਗਿਆ ਤਾਂ ਸਾਡਾ ਬਿਜ਼ਨਸ ਰਹਿ ਜੂ, ਸਾਡੀਆਂ ਫਿਲਮਾਂ ਰਹਿ ਜਾਣਗੀਆਂ, ਸਾਡਾ ਬਿਜ਼ਨਸ ਰਹਿ ਜੂਗਾ, ਰਾਜਨੀਤੀ ਰਹਿ ਜੂਗੀ, ਕੁਝ ਨਹੀਂ ਰਹਿਣਾ। ਤੇ ਬਾਵਜੂਦ ਉਸ ਦੇ, ਤੇ ਬਾਵਜੂਦ ਉਸ ਦੇ ਅਸੀਂ ਬੰਦੇ ਕਿੰਨੇ ਕੁ ਰਹਿ ਗਏ ਆ?
ਰਹਿਣੇ, ਬੰਦੇ ਹੀ ਮਰ
ਆਹ ਕਿੰਨੇ ਖੜੇ ਆ, ਵੇਖ ਲਓ।
ਜੀਵਨ ਲਈ ਦੋ ਚੀਜ਼ਾਂ ਜ਼ਰੂਰੀ ਆ, ਹਵਾ ਤੇ ਪਾਣੀ। ਸਾਡੇ ਪਿੰਡ ਦੀ ਹਵਾ ਵੀ ਖਰਾਬ ਆ ਬਾਈ, ਉਹਨਾਂ ਨੇ ਸਾਹ ਲੈ ਲਿਆ ਹਵਾ।
ਆ ਹੁਣ ਤੱਕ ਨਹੀਂ ਨੱਕ ਚੋਂ ਨਿਕਲੀ ਸੱਚੀ।
ਸਾਡੇ ਇੱਥੇ ਹਰ ਸਾਲ ਗੇਟਾਂ ਨੂੰ, ਗਰਿੱਲਾਂ ਨੂੰ ਰੰਗ ਕਰਾਉਣਾ ਪੈਂਦਾ ਜੰਗ ਤੋਂ ਬਚਾਉਣ ਲਈ, ਹਰ ਸਾਲ।
ਟਰਾਂਸਫਾਰਮਰ ਦੇ ਸਾਹਮਣੇ ਜੰਗ ਲੱਗੇ ਆ, ਇਹ ਗਲ ਜਾਂਦੇ ਕੁਝ ਸਮੇਂ ਬਾਅਦ।
ਜੇ ਅਸੀਂ ਨਹੀਂ ਕਰਾਉਂਦੇ, ਸਾਲ ਗੇਟਾਂ ਨੂੰ, ਗਰਿੱਲਾਂ ਨੂੰ ਰੰਗ ਕਰਾਉਣਾ ਪੈਂਦਾ।
70% ਲੋਕਾਂ ਦੇ ਪਿੱਤੇ, ਮੈਂ ਤੇ ਜ਼ਿਲ੍ਹੇ ਦੇ ਡੀਸੀ ਸਾਹਿਬ ਨੂੰ ਸਪੈਸ਼ਲੀ ਤੁਹਾਡੇ ਜਰੀਏ ਕਹਿਣਾ ਚਾਹੁੰਦਾ, ਸਵੇਰੇ ਡੀਸੀ ਸਾਹਿਬ ਆ ਜਾਣ, ਅਸੀਂ ਕੋਲੋਂ ਰਿਪੋਰਟਾਂ ਕਰਾ ਕੇ ਦੇ ਦਿੰਦੇ ਜੇ ਸਰਕਾਰ ਕੋਲ ਪੈਸੇ ਨਹੀਂ ਹੈਗੇ। 70% ਤੇ ਉਹਨਾਂ ਦੇ ਵਿੱਚੋਂ ਕੋਈ 10 ਦੇ ਵਿੱਚੋਂ ਪੰਜ ਸੱਤ ਬੰਦਿਆਂ ਦੇ, ਇੱਕ ਪਰਿਵਾਰ ਚੋਂ ਚਾਰ ਚਾਰ ਮੈਂਬਰਾਂ ਦੇ ਪਿੱਤੇ ਨਿਕਲੇ ਆ।
Liver problem.
Liver ਆ, ਇਨਫੈਕਸ਼ਨ ਆ। ਲੋਕਾਂ ਨੂੰ 23-23 ਹਜ਼ਾਰ ਇਨਫੈਕਸ਼ਨ ਹੋ ਜਾਂਦੀ ਪਾਣੀ ਤੋਂ ਹੀ।
ਇੱਕ ਗੱਲ ਦੱਸਿਓ ਜੇ।
ਪਰ ਮੈਨੂੰ ਹੋਰ ਨਹੀਂ ਸਮਝ ਲੱਗ ਰਹੀ ਵੀ ਪੀੜਤ ਤਾਂ ਸਾਰੇ ਲੋਕ ਨੇ ਤੇ ਬਾਕੀ ਕਿੱਥੇ ਬੈਠੇ ਆ?
ਉਹੀ ਬਾਈ ਜੀ, ਤੁਹਾਡੇ ਵਾਲੀ ਇੱਕ ਬਿਮਾਰੀ।
ਫੈਮਿਲੀ ਮੈਂਬਰ
ਅਸੀਂ ਰੋਜ਼ਗਾਰ ਲੈਣਾ ਫੈਕਟਰੀ ਤੋਂ। ਅਸੀਂ ਇਹਨਾਂ ਨੂੰ ਲੋਕਾਂ ਨੂੰ ਸਮਝਾ ਸਮਝਾ ਥੱਕ ਗਏ ਆ। ਜੇ ਬਚੋਗੇ ਤੇ ਰੋਜ਼ਗਾਰ ਲਓਗੇ, ਜੇ ਕੱਲ੍ਹ ਨੂੰ ਇਥਨੋਲ ਲੱਗ ਗਿਆ ਇੱਥੇ ਤੇ ਤੁਹਾਡੇ ਘਰ ਵਿਕਣੇ ਦੂਰ ਦੀ ਗੱਲ।
ਜੇ ਮਰ ਗਏ
ਕੈਂਸਰ ਤੇ ਅੱਜ ਸਾਡੇ ਪਿੰਡ 'ਚ ਆ ਚਾਰ, ਇੱਕ ਮਹੀਨਾ ਪਹਿਲਾਂ ਮੁੰਡਾ ਕੈਂਸਰ ਨਾਲ ਮਰਿਆ, ਦੂਜੇ ਦੀ ਚੰਡੀਗੜ੍ਹ ਨੇ ਕੈਂਸਰ ਰਿਪੋਰਟ ਤੇ 10 ਬੁੜੀਆਂ ਦੇ ਨਾਂ ਪਤਾ, ਕੈਮਰੇ ਮੂਹਰੇ ਆਉਣ ਨੂੰ ਤਿਆਰ ਨਹੀਂ ਜਿਨ੍ਹਾਂ ਨੂੰ ਕੈਂਸਰ ਆ।
ਉਦੋਂ ਤੁਸੀਂ ਆਏ ਸੀ ਜਦੋਂ ਹੱਥਾਂ ਤੇ ਤੁਹਾਡੇ ਕਈਆਂ ਦੇ ਸੀ ਨਾ, ਹੱਥਾਂ ਤੇ ਸਕਿਨ ਫਟੀ ਹੋਈ ਸੀ।
ਹਾਂ, ਉਹ ਮੁੰਡਾ ਨਾਲ ਸੀ। ਉਹ ਜਦੋਂ ਪਿੰਡੋਂ ਬਾਹਰ 10 ਦਿਨ ਰਹੇ ਹੁੰਦੇ, ਹੱਥ ਸਹੀ ਹੋ ਜਾਂਦੇ ਆ, ਜਦੋਂ ਵਾਪਸ ਇੱਥੇ ਆਉਣਾ ਉਹ ਵੀ
ਲੋਕ ਬੋਲਦੇ ਤਾਂ ਨਹੀਂ ਆ ਜੀ, ਕਿਸੇ ਨਾ ਕਿਸੇ ਦਾ ਕੋਈ ਨਾ ਕੋਈ ਰਿਲੇਟਿਵ ਫੈਕਟਰੀ 'ਚ ਲੱਗਾ ਹੋਇਆ। ਔਰ ਅਗਰ ਜੇ ਬਾਈ ਚਾਂਸ ਕੋਈ ਆਵਾਜ਼ ਚੱਕਦਾ ਵਾ, ਉਹਨੂੰ ਚੱਕ ਕੇ ਮੀਰਾ ਫੈਕਟਰੀ ਚੋਂ ਬਾਹਰ ਮਾਰਦੇ ਆ।
ਤੁਹਾਡੇ ਕਿੰਨੇ ਕੇਸ ਹੋਏ ਤੁਹਾਡੇ ਸਰ?
ਮੇਰੀ ਖੁਦ ਦੀ ਜਿਹੜੀ ਮਦਰ ਆ ਨਾ, 6 ਮਹੀਨੇ ਪਹਿਲਾਂ ਇਲਾਜ ਕਰਾ ਕੇ ਜਿਹੜਾ ਰੁਪਈਆ 2 ਲੱਖ ਲਾਇਆ, ਮੇਰੇ ਕੋਲ ਅੱਜ ਵੀ ਰਿਪੋਰਟਾਂ ਪਈਆਂ। ਫਰੀਦਕੋਟ ਤੋਂ ਇਲਾਜ ਕਰਾਇਆ, ਉੱਥੋਂ ਨਹੀਂ ਹੋਇਆ, ਫਿਰ ਮੈਂ ਮੈਟਰੋ ਹਸਪੀਟਲ ਜਲੰਧਰ ਤੋਂ ਇਲਾਜ ਕਰਾਇਆ ਆਪਣੀ ਮੇਰਾ ਨਾਂ ਪੁਸ਼ਪ ਹੈ ਜੀ।
ਤੁਹਾਡਾ ਨਾਂ ਕੀ ਹੈ ਸਰ? ਪੁਸ਼ਪ, ਅੱਗੇ?
ਕੁਮਾਰ, ਪਿੰਡ ਮੁਰਾੜ ਤੋਂ।
ਪੂਰਾ ਨਾਂ ਕੀ ਹੈ ਪੁਸ਼ਪ?
ਪੁਸ਼ਪ ਕੁਮਾਰ। ਪੁਸ਼ਪ ਕੁਮਾਰ।
ਆ ਮਾੜਾ ਜਿਹਾ ਮੈਂ ਇਹਨਾਂ ਦਾ ਨਾਂ ਕਿਉਂ ਪੁੱਛਿਆ, ਤੁਹਾਨੂੰ ਦੱਸ ਰਿਹਾ। ਜਦੋਂ ਅਸੀਂ ਬੁੱਢੇ ਨਾਲੇ ਦਾ ਪੂਰਾ ਸੰਘਰਸ਼ ਸੀ ਨਾ, ਪੁਸ਼ਪਿੰਦਰ ਕੁਮਾਰ ਜੀ, ਪੁਸ਼ਪ ਕੁਮਾਰ ਜੀ, ਸਾਡੇ ਕੋਲੇ ਬੰਦੇ ਆਏ ਲੱਖੇ ਮੇਰੇ ਕੋਲੇ, ਪਤਾ ਕੀ ਆਖਿਆ ਸੈਂਟਰ ਗਵਰਨਮੈਂਟ ਨੂੰ ਜਾ ਕੇ? ਜੀ ਅਸੀਂ ਹਿੰਦੂ ਇੰਡਸਟਰੀ ਬੰਦ ਕਰਾਉਣ ਵਾਲੇ ਆ। ਆਹ ਪੁਸ਼ਪ ਕੁਮਾਰ ਮੁੰਡਾ ਹੈ ਜਿਹੜਾ ਲੜ ਰਿਹਾ ਸੀ ਤੇ ਆ ਜਗਤਜੀਤ ਫੈਕਟਰੀ ਕਿਹੜੀ ਹੈ, ਤੁਸੀਂ ਆਪੇ ਅੰਦਾਜ਼ਾ ਲਾ ਲਓ। ਨਾ ਭਰਾਵੋ, ਅਸੀਂ ਹਿੰਦੂ ਦੀ, ਨਾ ਮੁਸਲਮਾਨ ਦੀ, ਨਾ ਸਿੱਖ ਦੀ, ਨਾ ਈਸਾਈ ਦੀ ਗੱਲ ਕਰ ਰਹੇ ਹਾਂ, ਅਸੀਂ ਇਨਸਾਨੀਅਤ ਦੀ ਗੱਲ ਕਰ ਰਹੇ ਹਾਂ।